ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਨ੍ਹਾਂ ਨੇ ਵੀ ਸੇਵਾ ਲੈ ਕੇ ਆਉਣਾ, ਉਹ ਕਮੇਟੀ ਨਾਲ ਇੱਕ ਵਾਰ ਜ਼ਰੂਰ ਗੱਲ ਕਰ ਲਿਆ ਕਰੋ, ਜਿਹੜੇ ਨੰਬਰ ਅਸੀਂ ਤੁਹਾਨੂੰ ਦੇਵਾਂਗੇ ਕਿ ਕਿਹੜੀ ਚੀਜ਼ ਦੀ ਲੋੜ ਆ ਤੇ ਕਦੋਂ ਕਦੋਂ ਲੋੜ ਆ, ਉਦੋਂ ਹੀ ਆਇਓ। ਇਹ ਨਾ ਹੋਵੇ ਕਿ ਤੁਸੀਂ ਸਹੀ ਭਾਵਨਾ ਦੇ ਨਾਲ ਤਾਂ ਆਉਂਦੇ ਹੋ, ਇਹ ਨਾ ਹੋਵੇ ਕਿ ਤੁਹਾਡੀ ਸੇਵਾ ਇਹਨਾਂ ਦੇ ਲਈ ਇੱਥੇ ਆ ਕੇ ਸਮੱਸਿਆ ਬਣ ਜਾਂਦੀ ਆ।
ਵੀ ਜਿਹੜੀ NGO ਜਾਂ ਪਿਆਰ ਸਾਡੇ ਨਾਲ ਪਿਆਰ ਰੱਖਣ ਵਾਲੇ ਜਿੰਨੇ ਵੀ ਭਰਾ ਸਾਡੇ ਕੋਲ ਆਉਂਦੇ ਆ, ਉਹ ਇਹ ਨਾ ਕਰੋ ਵੀ ਆ ਕੇ ਇੱਥੇ ਸਾਡਾ ਸਿਸਟਮ ਨਾ ਖਰਾਬ ਕਰੋ। ਜੇ ਤੁਸੀਂ ਸੇਵਾ ਵਾਕਿਆ ਹੀ ਸੇਵਾ ਲੈ ਕੇ ਆਏ ਹੋ, ਸੰਗਤਾਂ ਨੇ ਤੁਹਾਨੂੰ ਰੁਪਈਆ ਰੁਪਈਆ ਇਕੱਠਾ ਕਰਕੇ ਦਿੱਤਾ ਵਾ, ਤੇ ਜਿਹੜੇ ਤੁਸੀਂ ਪੰਜ ਸੱਤ ਅੱਗੇ ਆ ਜਾਂਦੇ ਹੋ, ਉਹ ਆਪਣੀ ਮਰਜ਼ੀ ਨਾ ਕਰੋ। ਸਾਡੇ ਕੋਲ ਸੰਪਰਕ ਤੋਂ ਬਿਨਾਂ ਆਓ ਹੀ ਨਾ। ਜੇ ਤੁਹਾਡੀ ਚੀਜ਼ ਦੀ ਹਫਤਾ ਠਹਿਰ ਕੇ ਲੋੜ ਆ, ਅਸੀਂ ਕਹੀਏ ਹਫਤਾ ਠਹਿਰ ਕੇ ਆ ਜਾਓ, ਫਿਰ ਤੁਹਾਨੂੰ ਅੱਜ ਆਉਣ ਦੀ ਕੀ ਲੋੜ ਪਈ ਆ? ਪਰ ਇਹ ਵੀ ਲੱਗਦਾ ਵੀ ਇਹ ਹਫਤੇ ਬਾਅਦ ਪਾਣੀ ਉਤਰ ਗਿਆ ਤੇ ਫਿਰ ਅਸੀਂ ਵੀਡੀਓ ਕਿਵੇਂ ਬਣਾਵਾਂਗੇ? ਇਹ ਵੀ ਥੋੜ੍ਹਾ ਜਿਹਾ ਮਨ 'ਚ ਹੁੰਦਾ ਵੀ ਯਾਰ ਹੁਣ ਤਾਂ ਮਾਹੌਲ ਪੂਰਾ ਗਰਮ ਆ ਤੇ ਹੁਣ ਤਾਂ ਉੱਥੇ ਵਧੀਆ ਪਿਕਨਿਕ ਸਪੌਟ ਬਣਿਆ ਤੇ ਹੁਣ ਅਸੀਂ ਇੱਥੇ ਬੇੜੀਆਂ ਤੇ ਚੜ੍ਹ ਕੇ ਫੋਟੋਆਂ ਆਪਣੀਆਂ ਬਣਾ ਲਾਂਗੇ ਤੇ ਫਿਰ ਬਾਅਦ 'ਚ ਬਣਨੀਆਂ ਨਹੀਂ। ਜਿਹੜੇ ਭਰਾ ਆਉਂਦੇ ਪਿੱਛੋਂ ਆਉਂਦੇ ਨੇ, ਉਹ ਕੀ ਕਰਦੇ ਨੇ ਵੀ ਉਹ ਅੱਗੇ ਫਿਰ ਸਾਡੇ ਕੋਲ ਨਹੀਂ ਰੁਕਦੇ, ਫਿਰ ਸਿੱਧੇ ਅੱਗੇ ਚਲੇ ਜਾਂਦੇ। ਉੱਥੇ ਜਾ ਕੇ ਤੇ ਫਿਰ ਉਹ ਸਾਡੇ ਸਮਝਾਉਣ ਦੇ ਬਾਵਜੂਦ ਵੀ ਉਹ ਆਪਣੇ ਆਪ ਵੰਡਣਾ ਸ਼ੁਰੂ ਕਰ ਦਿੰਦੇ। ਜਦੋਂ ਆਪਣੇ ਆਪ ਵੰਡਣਾ ਸ਼ੁਰੂ ਕਰ ਦਿੰਦੇ ਤੇ ਫਿਰ ਲਾਲਚੀ ਕਿਸਮ ਦੇ ਲੋਕ ਵੀ ਸਾਡੇ ਵਿੱਚ ਵੀ ਹੈਗੇ ਨੇ। ਜਦੋਂ ਇਹਨਾਂ ਨੂੰ ਪਤਾ ਹੀ ਨਹੀਂ ਕਿ ਵੀ ਬੰਦਾ ਇੱਥੇ ਕੌਣ ਸਹੀ ਤੇ ਕੌਣ ਗਲਤ ਆ, ਉਹ ਵੀ ਲੈ ਕੇ ਜਮ੍ਹਾਂਖੋਰੀ ਕਰੀ ਜਾਂਦੇ ਆਪਣੀ। ਉੱਥੇ ਜਾ ਕੇ ਰਾਤ ਨੂੰ ਕਈ ਤਾਂ ਇਹੋ ਜਿਹੇ ਬੰਦੇ ਹੈਗੇ ਆ ਵੀ ਵਸਤੂਆਂ ਲੈ ਜਾਂਦੇ ਇੱਥੋਂ, ਅੱਗੇ ਜਾ ਕੇ ਵੇਚ ਕੇ ਤੇ ਸ਼ਾਮ ਨੂੰ ਸ਼ਰਾਬ ਪੀ ਲੈਂਦੇ ਆ। ਦੱਸੋ, ਹੜ੍ਹ ਪੀੜਤ ਨੇ ਨਾ ਹੋਏ ਤਾਂ? ਪਰ ਫਿਰ ਵੀ ਡਿਮਾਂਡ ਅਜੇ ਚਾਰੇ ਦੀ ਤੇ ਫੀਡ ਦੀ ਹੈਗੀ ਆ। ਉਹ ਹੁਣ ਅਸੀਂ ਕੀ ਕਰਦੇ ਆ ਵੀ ਜਿਹੜਾ ਭਰਾ ਸਾਡੀ ਬੇਨਤੀ ਨੂੰ ਮੰਨ ਕੇ ਜਿਹੜੀ ਰਸਦ ਲਿਆਉਂਦੇ ਆ, ਜੋ ਵੀ ਵਸਤੂ ਲਿਆਉਂਦੇ, ਉਹ ਸਾਡੇ ਕੋਲ ਜਮ੍ਹਾਂ ਕਰਾ ਦਿੰਦੇ ਆ, ਤੇ ਅਸੀਂ ਜਿਹੜਾ ਉਹਨੂੰ ਲਿਸਟ ਦੇ ਮੁਤਾਬਕ ਜਿਹੜਾ ਪ੍ਰਭਾਵਿਤ ਆ, ਹੜ੍ਹ ਪੀੜਤ ਹੈ, ਉਹਨੂੰ ਅਸੀਂ ਅੱਗੇ ਵੰਡ ਦਿੰਦੇ ਆ। ਤੇ ਜਿਹੜਾ ਸਾਨੂੰ ਲੱਗਦਾ ਵੀ ਇਹ ਹੜ੍ਹ ਪੀੜਤ ਨਹੀਂ ਹੈਗਾ, ਉਹਨੂੰ ਅਸੀਂ ਹੱਥ ਜੋੜ ਦਿੰਦੇ ਆ ਵੀ ਨਹੀਂ ਭਾਜੀ, ਤੁਹਾਨੂੰ ਨਹੀਂ ਮਿਲੇਗੀ। ਵੀ ਹੁਣ ਸਾਨੂੰ ਮਿੱਟੀ ਦੀ ਲੋੜ ਹੈ, ਜਿਹੜੇ ਭਰਾ ਸਾਡੇ ਤੱਕ ਮਿੱਟੀ ਦੀਆਂ ਟਰਾਲੀਆਂ ਲੈ ਕੇ ਆ ਸਕਦੇ ਆ, ਉੱਥੇ ਤੁਸੀਂ ਜਿੰਨੀ ਵੀ ਮਿੱਟੀ ਸਾਡੇ ਲਈ ਲਿਆ ਸਕਦੇ ਜੀ, ਮਿੱਟੀ ਲਿਆ ਕੇ ਢੇਰੀ ਕਰੋ। ਅਸੀਂ ਸੰਗਤ ਲਾ ਕੇ ਬੋਰੇ ਭਰਾਂਗੇ, ਬੋਰੇ ਭਰ ਕੇ ਬੋਰੇ ਡੰਪ ਕਰਾਂਗੇ। ਫਿਰ ਜਦੋਂ ਜਿਵੇਂ ਪਾਣੀ ਘਟੇਗਾ, ਉਸੇ ਟਰਾਲੀਆਂ 'ਚ ਲੋਡ ਕਰਕੇ ਅਸੀਂ ਜਿੱਥੇ ਲੋਡ ਉੱਥੇ ਲੈ ਜਾਵਾਂਗੇ। ਇਸ ਕਰਕੇ ਆਪਾਂ ਨੂੰ ਫਿਰ ਡੀਜ਼ਲ ਦੀ ਲੋੜ ਪੈਣੀ ਆ, ਤੇ ਜਿਹੜੀ ਆ ਉਸ ਤੋਂ ਸਹਿਜੇ ਸਹਿਜੇ ਫਿਰ ਆਪਾਂ ਨੂੰ ਮਸ਼ੀਨਾਂ ਦੀ ਵੀ ਲੋੜ ਪੈਣੀ ਆ, ਅਗਲੇ ਪਾਸੇ ਆਪਾਂ ਨੂੰ ਟਰੈਕਟਰ ਟਰਾਲੀਆਂ ਦੀ ਵੀ ਲੋੜ ਪੈਣੀ ਆ। ਉਹ ਜਿਵੇਂ ਜਿਵੇਂ ਦੀ ਸੇਵਾ ਦੀ ਲੋੜ ਪਊ, ਉਵੇਂ ਉਵੇਂ ਦੱਸੀ ਜਾਵਾਂਗੇ ਆਪਾਂ। 10 ਦਿਨ 20 ਦਿਨ ਬਾਅਦ ਜਦੋਂ ਪਾਣੀ ਬਿਲਕੁਲ ਰਸਤੇ ਨੰਗੇ ਹੋ ਗਏ ਖਾਲੀ, ਫਿਰ ਤੁਸੀਂ ਰਾਸ਼ਨ ਵੀ ਲਈ ਆਇਓ, ਜੋ ਮਰਜ਼ੀ ਲੈ ਆਇਓ, ਫਿਰ ਘਰਾਂ ਤੱਕ ਪਹੁੰਚ ਜਾਓਗੇ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ Gagandeep Rattol. ਪੰਜਾਬ ਦੇ ਬਹੁਤ ਸਾਰੇ ਏਰੀਏ ਨੇ ਜਿਹੜੇ ਖੇਤਰ ਨੇ ਹੜ੍ਹਾਂ ਦੀ ਮਾਰ ਹੇਠ ਨੇ, ਪਰ ਅੱਜ ਅਸੀਂ ਜਿੱਥੇ ਖੜੇ ਹਾਂ ਇਹ Sultanpur Lodhi ਦਾ ਏਰੀਆ। ਮੇਰੇ ਸੱਜੇ ਹੱਥ ਕਰੀਬ 30-35 ਪਿੰਡ ਨੇ। ਜਿਸ ਪੁਲ ਤੇ ਅਸੀਂ ਖੜੇ ਹਾਂ ਬਿਆਸ ਦਾ ਪੁਲ ਆ। ਮੇਰੇ ਸੱਜੇ ਹੱਥ 30-35 ਪਿੰਡ ਨੇ ਜਿਹੜੇ ਇਸ ਏਰੀਏ ਨੂੰ Sultanpur lodhi ਦੇ ਨਾਲ, ਸ਼ਹਿਰ ਦੇ ਨਾਲ ਜੋੜਦੇ ਨੇ, ਇਸ ਪੁਲ ਦੇ ਰਾਹੀਂ ਉਹ ਸਾਰਾ ਏਰੀਆ ਇੱਧਰ ਜੁੜਦਾ ਗਾ। ਤਾਂ ਇਸ ਏਰੀਏ, ਇਸ ਇਲਾਕੇ ਦੀ ਜੇ ਗੱਲ ਕਰੀਏ, ਜਦੋਂ ਸੇਵਾ ਦੀ ਗੱਲ ਆ, ਪੂਰਾ ਪੰਜਾਬ, ਹਰਿਆਣਾ ਜਾਂ ਹੋਰ ਪਾਸਿਓਂ ਵੀ ਸੇਵਾ ਆ ਰਹੀ ਆ, ਤਾਂ ਸੇਵਾ ਇਸ ਵੇਲੇ ਕਿਵੇਂ ਚੱਲ ਰਹੀ ਆ, ਕਿਹੜੀ ਚੀਜ਼ ਦੀ ਸੇਵਾ ਹੋਣੀ ਚਾਹੀਦੀ ਆ? ਤਾਂ ਇੱਥੇ ਸੁਣਨ ਦੇ ਵਿੱਚ ਇਹ ਵੀ ਆਇਆ ਕਿ ਸੇਵਾ ਤਾਂ ਬਹੁਤ ਆ ਰਹੀ ਆ, ਪਰ ਉਹ ਸਹੀ ਥਾਂ ਤੇ ਨਹੀਂ ਲੱਗ ਰਹੀ ਜਾਂ ਸਹੀ ਤਰੀਕੇ ਜਿਹੜਾ ਰਾਸ਼ਨ ਪਾਣੀ ਆ ਜਾਂ ਹੋਰ ਸਮਾਨ ਆ ਵੰਡਿਆ ਨਹੀਂ ਜਾ ਰਿਹਾ। ਤਾਂ ਨਾਲ ਇਹ ਵੀ ਗੱਲਾਂ ਆ ਰਹੀਆਂ ਨੇ ਕਿ ਕੁਝ ਲਾਲਚੀ ਲੋਕ ਨੇ, ਉਹ ਵੀ ਜਮਾਖੋਰੀ ਵਾਲੇ ਪਾਸੇ ਪੈ ਗਏ, ਕਿਉਂਕਿ ਜਿਹੜੀ ਇੱਥੋਂ ਪੀੜਤ ਪਿੰਡਾਂ ਨੂੰ ਜਾਂ ਪੀੜਤ ਲੋਕਾਂ ਨੂੰ ਸੇਵਾ ਜਾਣੀ ਆ, ਉਹ ਤਾਂ ਇਸ ਪੁਲ ਤੋਂ ਪਰਲੇ ਪਾਰ ਹੀ ਜਾਣੀ ਆ ਤੇ ਉਹ ਜਿਹੜੀ ਇੱਥੇ ਕਮੇਟੀਆਂ ਬਣੀਆਂ ਨੇ, ਪੰਚਾਇਤਾਂ ਨੇ, ਉਹਨਾਂ ਦੇ ਰਾਹੀਂ ਜਾਣੀ ਆ। ਪਰ ਪੰਚਾਇਤਾਂ ਦਾ ਸ਼ਿਕਵਾ ਇਹ ਆ ਕਿ ਜੋ ਲੋਕ ਸੇਵਾ ਲੈ ਕੇ ਆ ਰਹੇ ਨੇ, ਇੱਕ ਤੇ ਉਹਨਾਂ ਨਾਲ ਸੰਪਰਕ ਨਹੀਂ ਕਰਦੇ ਉਹ, ਫਿਰ ਜਦੋਂ ਸੇਵਾ ਆਉਂਦੀ ਵੀ ਆ, ਉਹਨਾਂ ਦੀ ਭਾਵਨਾ ਵੀ ਸਹੀ ਹੁੰਦੀ ਆ, ਸਭ ਕੁਝ ਸਹੀ ਹੁੰਦਾ, ਪਰ ਫਿਰ ਜਦੋਂ ਆਪ ਮੁਹਾਰੇ ਵੰਡਣ ਲੱਗ ਜਾਂਦੇ ਆ ਜਾਂ ਆਪ ਮੁਹਾਰੇ ਆਉਂਦੇ ਆ ਬਿਨਾਂ ਕਿਸੇ ਨਾਲ ਸੰਪਰਕ ਕੀਤੇ, ਤਾਂ ਉਹ ਸੇਵਾ ਫਿਰ ਸਹੀ ਥਾਂ ਤੇ ਨਹੀਂ ਜਾਂਦੀ, ਜਿਹਦੇ ਕਰਕੇ ਜਮਾਖੋਰੀ ਵਾਲੇ ਪਾਸੇ ਗੱਲ ਜਾਂਦੀ ਆ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕੁਲਦੀਪ ਸਿੰਘ ਸਰਪੰਚ ਨੇ ਸਾਂਗਰਾ ਪਿੰਡ ਤੋਂ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤੇ ਇਸ ਵੀਡੀਓ ਬਣਾਉਣ ਦਾ ਮਕਸਦ ਇੰਨਾ ਕੁ ਕਿ ਤੁਸੀਂ ਜੋ ਹੁਣ ਵੀ ਸੇਵਾ ਲੈ ਕੇ ਆ ਰਹੇ ਹੋ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਨੇ ਇੱਥੇ ਆਉਣਾ, ਉਹ ਇਹਨਾਂ ਨਾਲ ਇੱਕ ਵਾਰ ਸੰਪਰਕ ਜ਼ਰੂਰ ਕਰ ਲੈਣ, ਤਾਂ ਤੁਹਾਨੂੰ ਇਹ ਦੱਸਿਆ ਜਾਊਗਾ ਕਿ ਤੁਹਾਨੂੰ ਕਿਹੜੀ ਚੀਜ਼ ਦੀ ਇੱਥੇ ਇਹਨਾਂ ਨੂੰ ਲੋੜ ਆ, ਕਦੋਂ ਕਦੋਂ ਕਿਹੜੀ ਚੀਜ਼ ਦੀ ਲੋੜ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਹਾਲੇ ਹਜੇ ਹੋਰ ਲੋੜ ਪੈਣੀ ਆ। ਹਾਲੇ ਤੱਕ ਤਾਂ ਮੋਟੇ ਜਿਹੇ ਤੌਰ ਤੇ ਰਾਸ਼ਨ ਦੀ ਲੋੜ ਸੀ, ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਲੋੜ ਆ ਤੇ ਕਦੋਂ ਕਦੋਂ ਆਉਣ, ਉਹ ਸਾਰੀ ਗੱਲਬਾਤ ਆਪਾਂ ਸਰਪੰਚ ਸਾਹਿਬ ਦੇ ਨਾਲ ਕਰਾਂਗੇ। ਸਰਪੰਚ ਸਾਹਿਬ, ਜਿਸ ਤਰ੍ਹਾਂ ਮੈਂ ਦੱਸਿਆ ਵਿਸਥਾਰ ਦੇ ਵਿੱਚ ਕਿ ਜਿਵੇਂ ਜਿਵੇਂ ਚੀਜ਼ਾਂ ਇੱਥੇ ਹੋ ਰਹੀਆਂ, ਸੇਵਾ ਭਾਵਨਾ ਵੀ ਆ ਲੋਕਾਂ ਦੀ, ਉਹ ਆਪਣੀ ਜਗ੍ਹਾ ਤੇ ਸਹੀ ਨੇ, ਪਰ ਚੀਜ਼ਾਂ ਕਿਤੇ ਨਾ ਕਿਤੇ ਗੜਬੜ ਵੀ ਹੋਈਆਂ, ਜਿਵੇਂ ਤੁਸੀਂ ਸਾਨੂੰ ਪਹਿਲਾਂ ਦੱਸਿਆ। ਤਾਂ ਹੁਣ ਤੱਕ ਮੈਂ ਇਹ ਪੁੱਛੂੰਗਾ ਵੀ ਹੁਣ ਤੱਕ ਤੁਹਾਡਾ ਸਾਰਾ ਸਿਸਟਮ ਆ ਜਿਹੜਾ ਕਿਵੇਂ ਚੱਲ ਰਿਹਾ ਤੇ ਕਿਹੜੀ-ਕਿਹੜੀਆਂ ਚੀਜ਼ਾਂ ਤੁਹਾਡੇ ਤੱਕ ਪਹੁੰਚੀਆਂ ਤੇ ਹੁਣ ਤੱਕ ਤੁਹਾਨੂੰ ਕਿਹੜੀ-ਕਿਹੜੀ ਚੀਜ਼ ਦੀ ਥੋੜ੍ਹਾ ਲੱਗਦੀ ਹੈ?
ਦੇਖੋ ਜੀ, ਇੱਥੇ ਜਿਹੜੀਆਂ ਨਾ ਜੇ ਤਾਂ ਆਪਾਂ ਲਾਈਏ ਖਾਣ ਪੀਣ ਦੀਆਂ ਰਸਦਾਂ, ਉਹ ਵੀ ਬਹੁਤ ਆਈਆਂ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਡੇ ਨਾਲ ਇੰਨਾ ਪਿਆਰ ਤੇ ਦਰਦ ਸਾਂਝਾ ਕੀਤਾ। ਔਰ ਪਸ਼ੂਆਂ ਦਾ ਚਾਰਾ ਲੈ ਲਓ, ਚੌਕਰ ਫੀਡ ਲੈ ਲਓ, ਉਹ ਵੀ ਲਗਭਗ ਬਹੁਤ ਹੈ ਵੀ ਸੰਗਤਾਂ ਕੋਲੇ ਇਸ ਵਕਤ, ਪਰ ਫਿਰ ਵੀ ਡਿਮਾਂਡ ਅਜੇ ਚਾਰੇ ਦੀ ਤੇ ਫੀਡ ਦੀ ਹੈਗੀ ਆ। ਔਰ ਜਿਹੜਾ ਮੰਨ ਲਓ ਆ ਬ੍ਰੈਡ ਆ, ਬਿਸਕੁਟ ਆ ਜਾਂ ਇੱਦਾਂ ਦੀਆਂ ਜਿਹੜੀਆਂ ਮਤਲਬ ਆਪਣਾ ਘਰੇਲੂ ਵਰਤੋਂ ਚ ਆਉਣ ਵਾਲੀਆਂ ਜਾਂ ਖਾਣ ਪੀਣ ਵਾਲੀਆਂ ਚੀਜ਼ਾਂ, ਉਹਨਾਂ ਦੀ ਬਹੁਤਾਤ ਬਹੁਤ ਆ। ਉਹ ਜਾਣੀ ਕਿ ਸਾਡੇ ਕੋਲੇ ਬੇਨਤੀਆਂ ਕਰਦੇ ਅੱਜ ਤੋਂ 10 ਦਿਨ ਪਹਿਲਾਂ ਵੀ ਇਹ ਚੀਜ਼ਾਂ ਨਾ ਲੈ ਕੇ ਆਓ, ਇਹਨਾਂ ਦੀ ਲੋੜ ਹੈ ਨਹੀਂ। ਚਲੋ ਪਾਣੀ ਜਿੱਦਾਂ ਤੁਸੀਂ ਪਹਿਲਾਂ ਦੱਸਿਆ ਵੀ ਪਾਣੀ ਇੱਥੇ ਬਹੁਤ ਆ ਵੀ ਰਿਹਾ ਤੇ ਉਹਦੀ ਲੋੜ ਅੱਗੇ ਪੈਣੀ ਵੀ ਆ। ਪਾਣੀ ਸਾਡੇ ਜਦੋਂ ਆਪਾਂ ਬੰਨ੍ਹ ਪੂਰਨੇ ਆ, ਸੰਗਤਾਂ ਬਹੁਤ ਲੱਗਣੀਆਂ, 200-200 300-300 ਸੰਗਤ ਰੋਜ਼ ਹੋਣੀ ਆ ਤੇ ਉਦੋਂ ਉਹਦੀ ਲੋੜ ਵੀ ਪੈਣੀ ਆ, ਉਹ ਲੱਗ ਜਾਏਗਾ। ਪਰ ਇੱਕ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਜਦੋਂ ਅਸੀਂ ਇੱਥੇ ਕਮੇਟੀ ਬਣਾਈ, ਉਹਦਾ ਕਾਰਨ ਬਣਾਉਣ ਦਾ ਇਹੀ ਸੀਗਾ ਕਿ ਇੱਥੇ ਜਿਹੜਾ ਕੈਂਪ ਲੱਗਿਆ ਸੀ ਭਾਈ ਅੰਮ੍ਰਿਤਪਾਲ ਸਿੰਘ ਦਾ, ਉਹਨਾਂ ਦੇ ਜਿਹੜੇ ਵੀਰ ਸੀ ਉਹ ਇੱਥੇ ਨਵੇਂ ਆਏ ਸੀਗੇ। ਉਹ ਕੀ ਕਰਦੇ ਸੀਗੇ ਕਿ ਉਹ ਜਿਹੜਾ ਵੀ ਉਹਨਾਂ ਕੋਲੇ ਜਾਂਦਾ ਸੀ ਉਹ ਕਿਸੇ ਨੂੰ ਮੋੜਦੇ ਨਹੀਂ ਸੀ, ਹਰ ਇੱਕ ਬੰਦੇ ਨੂੰ ਵਸਤੂਆਂ ਦੇਈ ਜਾਂਦੇ ਸੀਗੇ। ਤੇ ਸਾਡੇ ਲੋਕ ਸ਼ਿਕਵਾ ਕਰਦੇ ਸੀ ਵੀ ਯਾਰ ਸਾਨੂੰ ਓਨਾ ਨਹੀਂ ਮਿਲਦਾ ਜਿਹੜੇ ਬਾਹਰਲੇ ਲੈ ਜਾਂਦੇ ਆ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਇਹ ਬਾਬਾ ਜੀ ਇੱਦਾਂ ਕਰੋ ਵੀ ਆਪਾਂ ਇਹ ਕਾਰਜ ਨਾ ਕਰੀਏ ਤੇ ਤੁਸੀਂ ਸਾਡੇ ਨਾਲ ਰਲ ਕੇ ਸਾਡੇ ਸਲਾਹ ਦੇ ਨਾਲ ਚੱਲੋ। ਚਲੋ ਸਾਨੂੰ ਨਹੀਂ ਸਮਝ ਆਈ ਵੀ ਉਹਨਾਂ ਨੇ ਕਿਉਂ ਨਹੀਂ ਸਾਡੇ ਨਾਲ ਐਵੇਂ ਕੀਤਾ ਤੇ ਉਹਨਾਂ ਨੇ ਫਿਰ ਆਪਣਾ ਹੀ ਮਤਲਬ ਚਲਾਇਆ। ਹੁਣ ਉਹ ਠੀਕ, ਉਹਨਾਂ ਨੂੰ ਵੀ ਪਤਾ ਲੱਗ ਗਿਆ, ਇੱਕ ਮਹੀਨਾ ਲਗਭਗ ਉਹਨਾਂ ਨੂੰ ਹੋ ਗਿਆ, ਉਹਨਾਂ ਨੂੰ ਵੀ ਹੁਣ ਇਸ ਚੀਜ਼ ਤੇ ਆਉਣਾ ਪਿਆ ਵੀ ਪਤਾ ਲੱਗ ਗਿਆ ਉਹਨਾਂ ਨੂੰ ਵੀ ਇਹ ਜਿਹੜੀ ਚੀਜ਼ ਗਲਤ ਹੋ ਰਹੀ ਆ। ਤੇ ਅਸੀਂ ਇੱਥੇ ਫਿਰ ਕੀ ਕੀਤਾ ਕਿ ਇੱਕ ਲੋਕਲ ਕਮੇਟੀ ਬਣਾ ਕੇ 16 ਪਿੰਡਾਂ ਦੇ ਵਿੱਚੋਂ ਦੋ ਦੋ ਮੈਂਬਰ ਲੈ ਕੇ 32 ਕੁ ਮੈਂਬਰੀ ਕਮੇਟੀ ਬਣਾ ਲਈ, ਤਿੰਨ ਸਰਪੰਚ ਸਾਹਿਬਾਨ, ਇੱਕ ਨੰਬਰਦਾਰ। ਅਸੀਂ ਇਹਨਾਂ ਦੇ ਨਾਲ ਲੱਗ ਕੇ ਕੰਮ ਕਰਨ ਲੱਗੇ। ਆਪਣਾ ਕੈਂਪ ਸਥਾਪਿਤ ਕਰਤਾ, ਉਹਦਾ ਨਾਂ ਰੱਖਤਾ ਸਾਡੇ ਹੜ੍ਹ ਪੀੜਤ ਪਿੰਡਾਂ ਦੇ ਪਰਿਵਾਰਾਂ ਦਾ ਆਪਣਾ ਕੈਂਪ, ਸਾਂਗਰਾ ਬਾਊਪੁਰ ਆਦਿ ਜਿਹੜੇ 16 ਪਿੰਡ ਨੇ ਇੱਥੇ। ਉਹ ਹੁਣ ਅਸੀਂ ਕੀ ਕਰਦੇ ਹਾਂ ਵੀ ਜਿਹੜਾ ਭਰਾ ਸਾਡੀ ਬੇਨਤੀ ਨੂੰ ਮੰਨ ਕੇ ਜਿਹੜੀ ਰਸਦ ਲਿਆਉਂਦੇ ਆ, ਜੋ ਵੀ ਵਸਤੂ ਲਿਆਉਂਦੇ ਆ, ਉਹ ਸਾਡੇ ਕੋਲ ਜਮ੍ਹਾਂ ਕਰਾ ਦਿੰਦੇ ਆ ਤੇ ਅਸੀਂ ਜਿਹੜਾ ਉਹਨੂੰ ਲਿਸਟ ਦੇ ਮੁਤਾਬਕ ਜਿਹੜਾ ਪ੍ਰਭਾਵਿਤ ਆ, ਹੜ੍ਹ ਪੀੜਤ ਹੈ, ਉਹਨੂੰ ਅਸੀਂ ਅੱਗੇ ਵੰਡ ਦਿੰਦੇ ਆ ਤੇ ਜਿਹੜਾ ਸਾਨੂੰ ਲੱਗਦਾ ਵੀ ਇਹ ਹੜ੍ਹ ਪੀੜਤ ਨਹੀਂ ਹੈਗਾ, ਉਹਨੂੰ ਅਸੀਂ ਹੱਥ ਜੋੜ ਦਿੰਦੇ ਆ ਵੀ ਨਹੀਂ ਭਾਜੀ ਤੁਹਾਨੂੰ ਨਹੀਂ ਮਿਲੇਗੀ। ਹਾਂਜੀ, ਇਸ ਤਰੀਕੇ ਨਾਲ ਸਾਰਾ ਕੁਝ ਚੱਲ ਰਿਹਾ। ਪਰ ਅਜੇ ਵੀ ਜਿਹੜੇ ਭਰਾ ਆਉਂਦੇ ਪਿੱਛੋਂ ਆਉਂਦੇ ਨੇ, ਕਈ ਵਾਰੀ ਅਸੀਂ ਨਾ ਪੁਲਿਸ ਵਾਲੇ ਰੋਕਦੇ, ਉਹ ਆਪਣੀ ਡਿਊਟੀ ਨਿਭਾਉਂਦੇ ਵੀ ਇੱਥੇ ਰਸ਼ ਪੈਂਦਾ, ਅਸੀਂ ਉਹਨਾਂ ਨਾਲ ਬਹਿਸ ਕੇ ਲੜ ਕੇ ਤੇ ਉਹਨਾਂ ਨੂੰ ਲੰਘਾ ਕੇ ਲਿਆਉਂਦੇ ਅੱਗੇ ਟਰਾਲੀਆਂ ਵਾਲਿਆਂ ਨੂੰ। ਉਹ ਕੀ ਕਰਦੇ ਨੇ ਵੀ ਉਹ ਅੱਗੇ ਫਿਰ ਸਾਡੇ ਕੋਲ ਨਹੀਂ ਰੁਕਦੇ, ਫਿਰ ਸਿੱਧੇ ਅੱਗੇ ਚਲੇ ਜਾਂਦੇ ਨੇ। ਅੱਗੇ ਜਾ ਕੇ ਪਿੰਡ ਤਾਂ ਜਾਇਆ ਨਹੀਂ ਜਾਂਦਾ, ਕਿਸ਼ਤੀ ਚੱਲਦੀ ਹੈ, ਪਰ ਪੁਲ ਦੇ ਲਾਸਟ ਵਾਲੇ ਜਿਹੜਾ ਪੁਲ ਆ ਉਹਦੇ ਲਾਸਟ ਤੇ ਚਲੇ ਜਾਂਦੇ ਨੇ। ਉੱਥੇ ਜਾ ਕੇ ਤੇ ਫਿਰ ਉਹ ਸਾਡੇ ਸਮਝਾਉਣ ਦੇ ਬਾਵਜੂਦ ਵੀ ਉਹ ਆਪਣੇ ਆਪ ਵੰਡਣਾ ਸ਼ੁਰੂ ਕਰ ਦਿੰਦੇ। ਜਦੋਂ ਆਪਣੇ ਆਪ ਵੰਡਣਾ ਸ਼ੁਰੂ ਕਰ ਦਿੰਦੇ ਤੇ ਫਿਰ ਲਾਲਚੀ ਕਿਸਮ ਦੇ ਲੋਕ ਵੀ ਸਾਡੇ ਵਿੱਚ ਵੀ ਹੈਗੇ ਨੇ। ਉਹ ਫਿਰ ਜਾਂ ਤਾਂ ਇੱਕ ਬੰਦਾ ਮੰਨ ਲਓ ਜੇ ਅੱਜ ਚੌਕਰ ਆਇਆ, ਬਾਬੇ ਚੌਕਰ ਲੈ ਕੇ ਆਏ, ਮੈਂ ਘੰਟਾ ਇੱਕ ਉਹਨਾਂ ਨੂੰ ਸਮਝਾਇਆ ਵੀ ਬਾਬਾ ਜੀ ਆਹ ਸਿਸਟਮ ਚੱਲਦਾ, ਇਸ ਤਰੀਕੇ ਨਾਲ ਚੱਲੋ, ਤੇ ਜਾਂ ਤੁਸੀਂ ਅੱਗੇ ਲੈ ਕੇ ਜਾਣਾ ਨਾ ਫਿਰ ਵੀ ਤੁਸੀਂ ਇਸ ਤਰ੍ਹਾਂ ਕਰੋ, ਜਿਹੜੇ ਪਿੰਡ ਜਾਣਾ ਉੱਥੇ ਨਾਮ ਲਿਖ ਕੇ ਲਿਸਟ ਸਾਨੂੰ ਦੇ ਦਿਓ। ਜਦੋਂ ਲਿਸਟ ਸਾਡੇ ਕੋਲ ਆ, ਸਾਨੂੰ ਪਤਾ ਲੱਗੂ ਇਹਨਾਂ ਭਰਾਵਾਂ ਨੂੰ ਚੀਜ਼ ਮਿਲ ਗਈ ਆ, ਬਾਕੀ ਰਹਿ ਗਏ ਉਹਨਾਂ ਨੂੰ ਅਸੀਂ ਦੇ ਦਿਆਂਗੇ। ਪਰ ਉਹਨਾਂ ਨੇ ਉਹੀ ਕੰਮ ਕੀਤਾ, ਉਹਨਾਂ ਨੇ 80 ਬੋਰੇ ਲਗਭਗ ਜਿਹੜੇ ਸੀ ਇੱਥੇ ਲੋਕਾਂ ਨੂੰ ਇਦਾਂ ਵੰਡਤੇ ਵੀ ਇੱਕ ਦਾ ਬੰਦਾ ਚਾਰ ਚਾਰ ਬੋਰੇ ਲੈ ਗਿਆ ਤੇ ਇੱਕ ਨੂੰ ਇੱਕ ਵੀ ਨਹੀਂ ਮਿਲਿਆ। ਉਹ 20 ਬੋਰੇ ਲਾਸਟ ਤੇ ਆ ਕੇ ਸਾਡੀਆਂ ਅੱਖਾਂ ਬੁਝਾਉਣ ਦੇ ਕਰਕੇ ਸਾਡੇ ਕੋਲ ਆ ਗਏ ਤੇ ਸਾਡੇ ਫੇਰ ਆਣ ਕੇ ਕਲੇਸ਼ ਪੈ ਗਿਆ। ਹਰ ਕੋਈ ਬੰਦਾ ਸਾਡੇ ਕੋਲ ਆ ਕੇ ਖੜਾ, ਮੈਨੂੰ ਚੌਕਰ ਦਿਓ, ਤੇ ਅਸੀਂ ਕਹੀਏ ਵੀ ਜਿਹੜਾ ਤੁਸੀਂ ਉੱਥੋਂ ਲੈ ਆਓ, ਕਹਿੰਦੇ ਅਸੀਂ ਲਿਆ ਹੀ ਨਹੀਂ। ਮਤਲਬ ਸਿਸਟਮ ਸਾਡਾ ਵਿਗਾੜ ਦਿੱਤਾ ਨਾ ਆ ਕੇ। ਅਸੀਂ ਕਹਿੰਦੇ ਆ ਵੀ ਜਿਹੜੀ NGO ਜਾਂ ਪਿਆਰ ਸਾਡੇ ਨਾਲ ਪਿਆਰ ਰੱਖਣ ਵਾਲੇ ਜਿੰਨੇ ਵੀ ਭਰਾ ਸਾਡੇ ਕੋਲ ਆਉਂਦੇ ਆ, ਉਹ ਇਹ ਨਾ ਕਰੋ ਵੀ ਆ ਕੇ ਇੱਥੇ ਸਾਡਾ ਸਿਸਟਮ ਨਾ ਖਰਾਬ ਕਰੋ। ਜੇ ਤੁਸੀਂ ਸੇਵਾ ਵਾਕਿਆ ਹੀ ਸੇਵਾ ਲੈ ਕੇ ਆਏ ਹੋ, ਸੰਗਤਾਂ ਨੇ ਤੁਹਾਨੂੰ ਰੁਪਈਆ ਰੁਪਈਆ ਇਕੱਠਾ ਕਰਕੇ ਦਿੱਤਾ ਵਾ, ਤੇ ਜਿਹੜੇ ਤੁਸੀਂ ਪੰਜ ਸੱਤ ਅੱਗੇ ਆ ਜਾਂਦੇ ਹੋ ਉਹ ਆਪਣੀ ਮਰਜ਼ੀ ਨਾ ਕਰੋ। ਸਾਡੇ ਕੋਲ ਆ ਕੇ ਸਾਡੇ ਨਾਲ ਸੰਪਰਕ ਕਰਕੇ, ਔਰ ਪਹਿਲੀ ਪਹਿਲੀ ਗੱਲ ਤਾਂ ਇਹ ਆ ਵੀ ਸਾਡੇ ਕੋਲ ਸੰਪਰਕ ਤੋਂ ਬਿਨਾਂ ਆਓ ਹੀ ਨਾ। ਸਾਡੇ ਜਿਹੜੇ ਨੰਬਰ ਫਲੈਸ਼ ਕੀਤੇ ਆ ਸਾਡੇ ਬੋਰਡਾਂ ਦੇ ਉੱਪਰ, ਤੇ ਉਹਨਾਂ ਨੰਬਰਾਂ ਤੇ ਸੰਪਰਕ ਕਰਕੇ ਸਾਡੇ ਨਾਲ ਪੁੱਛੋ ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ, ਅਸੀਂ ਉਹ ਤੁਹਾਡੇ ਕੋਲ ਉਸ ਸਮੇਂ ਤੇ ਮੰਗਾਈਏ। ਜੇ ਤੁਹਾਡੀ ਚੀਜ਼ ਦੀ ਹਫਤਾ ਠਹਿਰ ਕੇ ਲੋੜ ਆ, ਅਸੀਂ ਕਹੀਏ ਹਫਤਾ ਠਹਿਰ ਕੇ ਆ ਜਾਓ, ਫਿਰ ਤੁਹਾਨੂੰ ਅੱਜ ਆਉਣ ਦੀ ਕੀ ਲੋੜ ਪਈ ਆ? ਪਰ ਮੈਨੂੰ ਐਂ ਲੱਗਦਾ ਵੀ ਕੁਝ ਇਹ ਵੀ ਲੱਗਦਾ ਵੀ ਇਹ ਹਫ਼ਤੇ ਬਾਅਦ ਪਾਣੀ ਉਤਰ ਗਿਆ ਤੇ ਫਿਰ ਅਸੀਂ ਵੀਡੀਓ ਕਿਵੇਂ ਬਣਾਵਾਂਗੇ।
ਹਾਂ,
ਇਹ ਵੀ ਥੋੜ੍ਹਾ ਜਿਹਾ ਮਨ 'ਚ ਹੁੰਦਾ ਵੀ ਯਾਰ ਹੁਣ ਤਾਂ ਮਾਹੌਲ ਪੂਰਾ ਗਰਮ ਆ ਤੇ ਹੁਣ ਤਾਂ ਉੱਥੇ ਵਧੀਆ ਪਿਕਨਿਕ ਸਪੌਟ ਬਣਿਆ ਤੇ ਹੁਣ ਅਸੀਂ ਇੱਥੇ ਬੇੜੀਆਂ 'ਤੇ ਚੜ੍ਹ ਕੇ ਫੋਟੋਆਂ ਆਪਣੀਆਂ ਬਣਾ ਲਾਂਗੇ ਤੇ ਫਿਰ ਬਾਅਦ 'ਚ ਬਣਨੀਆਂ ਨਹੀਂ।
ਉਹੀ ਗੱਲ ਆ ਨਾ, ਇਹ ਚੀਜ਼ ਦਾ ਤਾਂ ਟ੍ਰੈਂਡ ਚੱਲਿਆ, ਇਹ ਚੀਜ਼ ਤਾਂ ਆਪਾਂ ਦੇਖੀ ਆ, ਕਿੰਨੀ ਕਿਸ਼ਤੀਆਂ ਪਿੱਛੇ ਲੜਾਈ ਹੁੰਦੀ ਦੇਖ ਲਈ।
ਹਾਂਜੀ, ਬਿਲਕੁਲ ਬਿਲਕੁਲ, ਕਿਸ਼ਤੀਆਂ ਪਿੱਛੇ ਵੀ ਲੜਾਈ ਹੁੰਦੀ ਦੇਖ ਲਈ ਆ ਵੀ ਕੋਈ ਇੱਕ ਜਾ ਰਿਹਾ, ਦੂਜਾ ਕਹਿੰਦਾ ਮੈਨੂੰ ਵੀ ਬਿਠਾਓ। ਜੇ ਉੱਥੇ ਅਗਲੇ ਪਾਸੇ ਵੇਖੋ, ਜਿਹੜਾ ਬੋਟ ਨੂੰ ਚਲਾਉਣ ਵਾਲਾ ਬੰਦਾ, ਉਹਨੂੰ ਪਤਾ ਵੀ ਮੇਰੀ ਬੋਟ ਦੇ ਵਿੱਚ 8 ਬੰਦਿਆਂ ਦੀ ਕਪੈਸਿਟੀ ਆ, ਜੇ ਉਹਦੇ ਵਿੱਚ 16 ਬੰਦੇ ਬੈਠ ਜਾਣਗੇ, 12 ਬੰਦੇ ਬੈਠ ਜਾਣਗੇ ਤੇ ਫਿਰ ਕਿਤੇ ਨਾ ਕਿਤੇ ਹਾਦਸਾ ਹੋ ਸਕਦਾ। ਫਿਰ ਵੀ ਅਸੀਂ ਕਹਾਂਗੇ ਪ੍ਰਸ਼ਾਸਨ ਨੇ ਐ ਨਹੀਂ ਕੀਤਾ, ਫਿਰ ਜਾਂ ਬੋਟ ਵਾਲਿਆਂ ਨੂੰ ਕਹਾਂਗੇ ਜਾਂ ਕਿਸੇ ਨੂੰ ਆਪਾਂ ਦੇਵਾਂਗੇ, ਇਲਜ਼ਾਮ ਲਾਵਾਂਗੇ। ਤੇ ਪਰ ਜੇ ਆਪਾਂ ਪਹਿਲਾਂ ਹੀ ਸੋਚ ਕੇ ਚੱਲੀਏ ਵੀ ਜਿਹੜੀ ਪ੍ਰਬੰਧਕ ਕਮੇਟੀ ਆ ਜਾਂ ਜਿਹੜੇ ਇੱਥੇ ਲੋਕਲ ਲੋਕ ਨੇ ਉਹਨਾਂ ਦੇ ਨਾਲ ਅਸੀਂ ਸੰਪਰਕ ਕਰੀਏ। ਜੇ ਅਸੀਂ ਸੰਪਰਕ ਕਰਨ ਤੋਂ ਬਿਨਾਂ ਆ ਵੀ ਗਏ ਆ, ਇੱਥੇ ਆ ਕੇ ਜੇ ਤੁਹਾਨੂੰ ਕੋਈ ਹੱਥ ਜੋੜ ਕੇ ਬੇਨਤੀ ਕਰ ਰਿਹਾ ਵੀ ਭਾਈ ਇੱਥੇ ਆਹ ਸਿਸਟਮ ਚੱਲਦਾ, ਤੁਸੀਂ ਸਾਡੇ ਨਾਲ ਸੰਪਰਕ ਦੇ ਵਿੱਚ ਸਾਡੇ ਮੁਤਾਬਕ ਚੱਲੋ, ਤੇ ਤੁਸੀਂ ਫਿਰ ਵੀ ਆਪਣੀ ਮਰਜ਼ੀ ਕਰਦੇ ਹੋ, ਫਿਰ ਮੈਂ ਨਹੀਂ ਸਮਝਦਾ ਤੁਸੀਂ ਹੜ੍ਹ ਪੀੜਤਾਂ ਦੀ ਮਦਦ ਤੇ ਆਏ ਹੋ ਤੇ ਤੁਸੀਂ ਫਿਰ ਆਪਣੀ ਮਰਜ਼ੀ ਕਰਦੇ ਹੋ ਤੇ ਸਾਡਾ ਸਿਸਟਮ ਖਰਾਬ ਕਰਦੇ।
ਮਤਲਬ ਗੱਲ ਕੀ ਹੈ ਵੀ ਉਹ ਠੀਕ ਹੈ, ਸੇਵਾ ਲਿਆਉਣ ਵਾਲੇ ਸਹੀ ਨੇ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਭਾਵਨਾ ਉਹਨਾਂ ਦੀ ਸਹੀ ਆ, ਪਰ ਗੱਲ ਕੀ ਹੈ ਜੇ ਕਿਤੇ ਨਾ ਕਿਤੇ ਉਹਨਾਂ ਦੀ ਭਾਵਨਾ ਸਹੀ ਹੋਣ ਦੇ ਬਾਵਜੂਦ ਵੀ ਜਦੋਂ ਮਿਸਕਮਿਊਨੀਕੇਸ਼ਨ ਹੋ ਜਾਂਦਾ, ਤੁਹਾਨੂੰ ਦੱਸਦੇ ਨਹੀਂ ਜਾਂ ਆਪ ਮੁਹਾਰੇ ਲੋਕ ਹੋ ਜਾਂਦੇ ਆ ਤੁਹਾਨੂੰ ਬਿਨਾਂ ਦੱਸੇ, ਤਾਂ ਉਦੋਂ ਕਿਤੇ ਨਾ ਕਿਤੇ ਤੁਹਾਡਾ ਸਿਸਟਮ ਵਿਗੜਦਾ। ਫਿਰ ਉਹੀ ਗੱਲ ਆ ਵੀ ਜਮ੍ਹਾਂਖੋਰੀ ਵਾਲੇ ਹੋਰ ਜਮ੍ਹਾਂਖੋਰੀ ਕਰੀ ਜਾਂਦੇ, ਜਿਹੜੇ ਲੋੜਵੰਦ ਨੇ ਉਹ ਰਹਿ ਜਾਂਦੇ ਨੇ।
ਬਿਲਕੁਲ ਜੀ ਬਿਲਕੁਲ, ਜਿਹੜੇ ਤਾਂ ਆਸ-ਪਾਸ ਦੇ ਨੇ, ਜਦੋਂ ਇਹਨਾਂ ਨੂੰ ਪਤਾ ਹੀ ਨਹੀਂ ਕਿ ਵੀ ਬੰਦਾ ਇੱਥੇ ਕੌਣ ਸਹੀ ਤੇ ਕੌਣ ਗਲਤ ਆ, ਉਹ ਵੀ ਲੈ ਕੇ ਜਮ੍ਹਾਂਖੋਰੀ ਕਰੀ ਜਾਂਦੇ ਆਪਣੀ। ਉੱਥੇ ਜਾ ਕੇ ਰਾਤ ਨੂੰ ਕਈ ਤਾਂ ਇਹੋ ਜਿਹੇ ਬੰਦੇ ਹੈਗੇ ਆ ਵੀ ਵਸਤੂਆਂ ਲੈ ਜਾਂਦੇ ਇੱਥੋਂ, ਅੱਗੇ ਜਾ ਕੇ ਵੇਚ ਕੇ ਤੇ ਸ਼ਾਮ ਨੂੰ ਸ਼ਰਾਬ ਪੀ ਲੈਂਦੇ ਆ। ਦੱਸੋ ਹੜ੍ਹ ਪੀੜਤ ਨੇ ਨਾ ਹੋਏ?
ਮੈਂ ਬਿਲਕੁਲ ਇਹੀ ਗੱਲ ਕਿਹਾ, ਜਿਸ ਤਰ੍ਹਾਂ ਪਿਛਲੇ ਦਿਨੀ ਕੇਜਰੀਵਾਲ ਜਿਸ ਦਿਨ ਆਏ ਆ, ਜਿਸ ਤਰ੍ਹਾਂ ਮੈਂ ਪਹਿਲਾਂ ਇਸੇ ਕਰਕੇ ਦੱਸਿਆ ਕਿ ਇਹ 30-35 ਪਿੰਡਾਂ ਨੂੰ ਜੋੜਨ ਵਾਲਾ ਇੱਕੋ ਇੱਕ ਪੁਲ ਆ ਬਿਆਸ ਦਾ ਸ਼ਹਿਰ ਦੇ ਨਾਲ, ਉਸ ਏਰੀਏ ਦੇ ਨਾਲ। ਜਿਸ ਦਿਨ ਕੇਜਰੀਵਾਲ ਆਏ ਆ, ਇਹ ਉੱਥੇ ਪੁਲ ਦੀ ਸ਼ੁਰੂਆਤ ਤੋਂ ਹੀ ਐਂਟਰੀ ਬੰਦ ਸੀ, ਕੋਈ ਨਹੀਂ ਸੀ ਇੱਧਰ ਆ ਸਕਦਾ VIP ਹੋਣ ਕਰਕੇ। ਤੇ ਉਸ ਤੋਂ ਬਾਅਦ ਜਿਹੜੀਆਂ ਸੇਵਾ ਲਈ ਟਰਾਲੀਆਂ ਸੀ ਉੱਥੇ ਹੀ ਖੜੀਆਂ ਸੀ, ਤਾਂ ਉਹਨਾਂ ਟਰਾਲੀਆਂ ਦੇ ਵਿੱਚੋਂ ਅਸੀਂ ਦੇਖਿਆ ਲੋਕ ਧੱਕੇ ਨਾਲ ਆਪਣੇ ਰੇਹੜੇ, ਟਰੈਕਟਰਾਂ ਤੇ ਹੋਰ ਜਿਹੜਾ ਪਰਲੇ ਪਾਸੇ ਵਾਲੇ ਨੇ ਉਹ ਲੈ ਕੇ ਜਾਂਦੇ ਰਹੇ, ਜਦ ਕਿ ਉਹਨਾਂ ਨੂੰ ਲੋੜ ਹੈ ਨਹੀਂ, ਕਿਉਂਕਿ ਉੱਧਰ ਪਰਲੇ ਪਾਸੇ ਤਾਂ ਪਾਣੀ ਹੈ ਨਹੀਂ, ਪਰ ਉਹ ਇੱਕ ਤਰੀਕੇ ਨਾਲ ਲੁੱਟ ਕਰਕੇ ਲੈ ਕੇ ਗਏ ਸਮਾਨ ਦੀ।
ਬਿਲਕੁਲ ਬਿਲਕੁਲ ਜੀ, ਉਸ ਦਿਨ ਨਾ ਜਿਹੜਾ VIP culture ਹੈ ਨਾ ਸਾਡੀ ਸਰਕਾਰ
ਇਹ ਵੀ ਜਿਹੜਾ VIP culture ਹੈ, ਇਹ ਵੀ ਕਿਤੇ ਨਾ ਕਿਤੇ ਮਾਰ ਰਿਹਾ ਤੁਹਾਨੂੰ, ਪ੍ਰਭਾਵਿਤ ਕਰ ਰਿਹਾ, ਕਿਉਂਕਿ ਇੱਕ ਤਾਂ ਤੁਸੀਂ ਪਹਿਲੀ ਪੀੜ ਤੋਂ ਇਹ ਦੂਜੀ ਆਫਤ ਬਣ ਕੇ ਆ ਜਾਂਦੇ ਨੇ ਤੁਹਾਡੇ ਕੋਲ।
ਬਿਲਕੁਲ ਜੀ, ਅਸੀਂ ਕਹਿੰਦੇ ਆ ਵੀ VIP culture ਜਿਹੜਾ ਨਾ, ਇਹ ਪਹਿਲਾਂ ਆਪਾਂ ਸਰਕਾਰ ਜਿਵੇਂ ਆਂਦੀ ਸੀ ਵੀ ਆਪਣਾ ਇਹ ਬੰਦ ਹੋਊਗਾ। ਹੁਣ ਜੇ ਇਕੱਲੇ ਇੱਕ ਦਿਨ ਸਿਸੋਦੀਆ ਸਾਹਿਬ ਆਏ ਸੀ ਇੱਥੇ, ਉਹ ਆਪਣੀ ਗੱਡੀ 'ਚ ਹੀ ਆਏ ਇਕੱਲੇ, ਮੈਂ ਨਹੀਂ ਉਹਨਾਂ ਦੇ ਨਾਲ ਲਿਖਿਆ ਨਾ ਉਹਨਾਂ ਨੂੰ ਕੋਈ ਮਿਲਿਆ, ਉਹ ਆਪਣਾ ਦੇਖ ਕੇ ਕਰਕੇ ਚਲੇ ਗਏ। ਮੈਂ ਕਹਿੰਦਾ ਵੀ ਜੇ ਦੂਸਰੇ ਵੀ ਇਸ ਤਰੀਕੇ ਨਾਲ ਆ ਜਾਣ ਇੱਥੇ ਹਾਂ ਇਸ ਤਰ੍ਹਾਂ ਇਹ ਤਾਂ ਨਹੀਂ ਇੱਥੇ ਕੋਈ ਹਰ ਕੋਈ ਬੰਦਾ ਗੋਲੀ ਰਾਈਫਲ ਲੈ ਕੇ ਫੜਾ ਗੋਲੀ ਮਾਰ ਦੇਗਾ ਕੋਈ, ਐਦਾਂ ਤਾਂ ਕੁਝ ਨਹੀਂ ਹੈਗਾ।
ਪਰ ਜਿਸ ਤਰ੍ਹਾਂ ਕੇਜਰੀਵਾਲ ਸਾਰਾ ਦਿਨ ਬੰਦ ਰਿਹਾ, ਇਹ ਤਾਂ ਪਹਿਲਾਂ ਹੀ ਮਰੇ ਪਏ ਵਿਚਾਰੇ, ਇਹਨਾਂ ਨੇ ਕਿਸੇ ਨੂੰ ਕੀ ਮਾਰਨਾ।
ਬਿਲਕੁਲ, ਇਹਨਾਂ ਨੇ ਕੀ ਮਾਰਨਾ, ਅਸੀਂ ਤਾਂ ਹੱਥ ਜੋੜਦੇ ਹਾਂ, ਸਵਾਗਤ ਕਰਦੇ ਹਾਂ ਵੀ ਜਿਹੜਾ ਵੀ ਸਾਡੇ ਕੋਲ ਆਇਆ ਹੱਥ ਜੋੜ ਕੇ ਸਵਾਗਤ ਕਰਦੇ ਵੀ ਤੁਹਾਡਾ ਧੰਨਵਾਦ ਤੁਸੀਂ ਸਾਡੇ ਕੋਲ ਆਏ ਹੋ। ਤੇ ਉਹ ਕੀ ਹੋਇਆ ਕਿ ਉਸ ਦਿਨ ਵੀ ਜਿਹੜੇ ਫਿਰ ਟਰਾਲੀਆਂ ਵਾਲੇ ਪਿੱਛੇ ਖੜੇ ਸਨ ਉਹ ਵੀ ਮਜਬੂਰ, ਕੋਈ 2 ਦਿਨ ਦਾ ਚੱਲਿਆ, ਕੋਈ 3 ਦਿਨ ਦਾ ਚੱਲਿਆ, ਕੋਈ ਰਾਤ ਦਾ ਚੱਲਿਆ, ਕੋਈ ਦਿਨ ਹਨਾ। ਉਹ ਫਿਰ ਅਗਲੇ ਅੱਕ ਕੇ ਕਹਿੰਦੇ ਵੀ ਯਾਰ ਜੇ ਅੱਗੇ ਨਹੀਂ ਜਾ ਸਕਦਾ ਲੈ ਲਓ, ਜਿਹੜਾ ਮਿਲਦਾ ਉਹਨੂੰ ਦੇ ਦਿਓ। ਉਹ ਜਿਹੜਾ ਉਹਦਾ ਵੀ ਨੁਕਸਾਨ ਹੋਇਆ ਵੀ ਉਹ ਫਿਰ ਜਿਹੜਾ ਉਹਨਾਂ ਨੇ ਅੱਕ ਕੇ ਵਿਚਾਰਿਆਂ ਨੇ ਕਿਹਾ ਵੀ ਜਿੱਥੇ ਜਿਹੜਾ ਮਿਲਿਆ ਉਹਨੂੰ ਫੜਾ ਕੇ ਵਸਤੂਆਂ ਦੇ ਚਲੇ ਗਏ, ਤੇ ਉਹ ਫਿਰ ਜਿਹੜੇ ਜਮ੍ਹਾਂਖੋਰੀ ਕਰਨ ਵਾਲੇ ਆ ਉਹਨਾਂ ਦੇ ਫਿਰ ਆਪਣਾ ਕੰਮ, ਉਹਨਾਂ ਤੋਂ ਮੌਜਾਂ ਲੱਗੀਆਂ ਵਸਣ।
ਜੀ। ਅੱਛਾ ਸਰਪੰਚ ਸਾਹਿਬ, ਮੈਂ ਤੁਹਾਡਾ ਨੰਬਰ ਫਲੈਸ਼ ਵੀ ਕਰ ਦੂੰਗਾ, ਤੁਸੀਂ ਆਪਣਾ ਨਾਮ ਇੱਕ ਵਾਰ ਦੁਬਾਰਾ ਤੇ ਆਪਣਾ ਨੰਬਰ ਬੋਲ ਦਿਓ ਤਾਂ ਕਿ ਜਿਹੜਾ Sultanpur Lodhi ਏਰੀਏ ਦੇ ਵਿੱਚ ਜਿਹੜੇ ਵੀ ਸੇਵਾ ਕਰਨ ਆਉਣਗੇ ਤੁਹਾਡੇ ਨਾਲ ਸੰਪਰਕ ਕਰਨ, ਉਹ ਸਿਰਫ ਇੰਨੀ ਕੁ ਗੱਲ ਕਰ ਲੈਣ ਕਿ ਭਾਈ ਅਸੀਂ ਕਦੋਂ ਆਉਣਾ ਤੇ ਕਿਹੜੀ ਚੀਜ਼ ਦੀ ਲੋੜ ਆ।
ਬਿਲਕੁਲ। ਮੇਰਾ ਨਾਮ ਕੁਲਦੀਪ ਸਿੰਘ, ਪਿੰਡ ਸਾਂਗਰਾ। ਮੇਰਾ ਮੋਬਾਈਲ ਨੰਬਰ ਹੈ 6283637172, 6283637172। ਹਾਂ, ਸਾਡੇ ਨਾਲ ਜਦੋਂ ਤੁਸੀਂ ਸੰਪਰਕ ਕਰੋਗੇ ਨਾ, ਅਸੀਂ ਦੱਸਾਂਗੇ ਵੀ ਤੁਹਾਨੂੰ ਅੱਜ ਜਿਵੇਂ ਹੁਣ ਵੇਖੋ, ਅਸੀਂ ਅੱਜ ਅਪੀਲ ਕੀਤੀ ਆਪਣੇ ਵੀਡੀਓ ਰਾਹੀਂ, ਤੁਹਾਡੇ ਰਾਹੀਂ ਵੀ ਕਰ ਦਿੰਦੇ ਆ ਵੀ ਹੁਣ ਸਾਨੂੰ ਮਿੱਟੀ ਦੀ ਲੋੜ ਹੈ। ਜਿਹੜੇ ਭਰਾ ਸਾਡੇ ਤੱਕ ਮਿੱਟੀ ਦੀਆਂ ਟਰਾਲੀਆਂ ਲੈ ਕੇ ਆ ਸਕਦੇ ਆ, ਉਹ ਸਾਡੇ ਇੱਥੇ ਲੱਖ ਵਰਿਆਂ ਦਾ ਸਰਕਾਰੀ ਸਕੂਲ ਹੈ, ਉਹਦੀ ਸਾਈਡ ਦੇ ਨਾਲ ਅਸੀਂ, ਸਾਡੇ ਕੋਲ ਲੋਕੇਸ਼ਨ ਵੀ ਹੈਗੀ, ਜੋ ਸੰਪਰਕ ਕਰਨਗੇ ਲੋਕੇਸ਼ਨ ਪਾ ਦਿਆਂਗੇ। ਉੱਥੇ ਤੁਸੀਂ ਜਿੰਨੀ ਵੀ ਮਿੱਟੀ ਸਾਡੇ ਲਈ ਲਿਆ ਸਕਦੇ ਜੇ, ਮਿੱਟੀ ਲਿਆ ਕੇ ਢੇਰੀ ਕਰੋ। ਅਸੀਂ ਸੰਗਤ ਲਾ ਕੇ ਬੋਰੇ ਭਰਾਂਗੇ, ਬੋਰੇ ਭਰ ਕੇ ਬੋਰੇ ਡੰਪ ਕਰਾਂਗੇ। ਫਿਰ ਜਦੋਂ ਜਿਵੇਂ ਪਾਣੀ ਘਟੇਗਾ ਉਸੇ ਟਰਾਲੀਆਂ 'ਚ ਲੋਡ ਕਰਕੇ ਅਸੀਂ ਜਿੱਥੇ ਲੋਡ ਉੱਥੇ ਲੈ ਜਾਵਾਂਗੇ। ਠੀਕ ਹੈ ਜੀ। ਇਹ ਇੱਕ ਇਹ ਬੇਨਤੀ ਹੈ। ਦੂਸਰੀ ਬੇਨਤੀ ਆ ਵੀ ਉਸ ਤੋਂ ਅੱਗੇ ਜਿਹੜੀ ਸਾਡੀ ਦੂਜੀ ਸੇਵਾ ਚੱਲਣੀ ਆ, ਉਹ ਚੱਲ ਪੈਣੀ ਹੁਣ ਡੀਜ਼ਲ ਦੀ, ਕਿਉਂਕਿ ਜੇ ਆਪਣੇ ਕੋਲ ਟਰਾਲੀਆਂ ਲੈ ਕੇ ਭਰਾ ਆ ਰਿਹਾ, ਕਈ ਭਰਾ ਇਦਾਂ ਦੇ ਹੋਣਗੇ ਵੀ ਜਿਹੜੇ ਉਹ ਆਪਣੇ ਖਰਚੇ 'ਚ ਸਾਰਾ ਕੁਝ ਕਰਕੇ ਆਉਂਦੇ, ਕਈ ਭਰਾ ਇਦਾਂ ਦੇ ਵੀ ਆ ਜਾਂ ਇੱਥੋਂ ਵੀ ਅਸੀਂ ਕਿਸੇ ਨੂੰ ਤੋਰਦੇ ਆ ਜਾਂ JCB ਵਾਲੇ ਨੂੰ ਕਿਸੇ ਨੂੰ ਕੋਈ ਆਪਾਂ ਕਾਰਜ ਕਰਦੇ ਤਾਂ ਫਿਰ ਉਹਨੂੰ ਡੀਜ਼ਲ ਵੀ ਦੇਣਾ ਪੈਂਦਾ।
ਅਗਲਾ ਕਹਿੰਦਾ ਮੈਂ ਸਾਧਨ ਦੇ ਸਕਦਾ ਇਕੱਲਾ
ਹਾਂਜੀ, ਸਾਧਨ ਦੇ ਸਕਦਾ। ਇਸ ਕਰਕੇ ਆਪਾਂ ਨੂੰ ਫਿਰ ਡੀਜ਼ਲ ਦੀ ਲੋੜ ਪੈਣੀ ਆ, ਤੇ ਜਿਹੜੀ ਆ ਉਸ ਤੋਂ ਸਹਿਜੇ ਸਹਿਜੇ ਫਿਰ ਆਪਾਂ ਨੂੰ ਮਸ਼ੀਨਾਂ ਦੀ ਵੀ ਲੋੜ ਪੈਣੀ ਆ, ਅਗਲੇ ਪਾਸੇ ਆਪਾਂ ਨੂੰ ਟਰੈਕਟਰ ਟਰਾਲੀਆਂ ਦੀ ਵੀ ਲੋੜ ਪੈਣੀ। ਉਹ ਜਿਵੇਂ ਜਿਵੇਂ ਦੀ ਸੇਵਾ ਦੀ ਲੋੜ ਪਊ ਉਵੇਂ ਉਵੇਂ ਦੱਸੀ ਜਾਵਾਂਗੇ ਆਪਾਂ। ਪਰ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜਾ ਰਾਸ਼ਨ ਪੱਤਾ ਜਿਹੜਾ ਲੈ ਕੇ ਤੇ ਤੁਸੀਂ ਆਪਣੀ ਮਰਜ਼ੀ ਨਾਲ ਆਉਂਦੇ ਜੇ, ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਜੇ ਨਾ ਆਓ। 10 ਦਿਨ 20 ਦਿਨ ਬਾਅਦ ਜਦੋਂ ਪਾਣੀ ਬਿਲਕੁਲ ਰਸਤੇ ਨੰਗੇ ਹੋ ਗਏ ਖਾਲੀ, ਫਿਰ ਤੁਸੀਂ ਰਾਸ਼ਨ ਵੀ ਲਈ ਆਇਓ, ਜੋ ਮਰਜ਼ੀ ਲੈ ਆਇਓ, ਫਿਰ ਘਰਾਂ ਤੱਕ ਪਹੁੰਚ ਜਾਓਗੇ। ਫਿਰ ਤੁਸੀਂ ਆਪਣੇ ਆਪ ਉੱਥੇ ਆਪਣੀ ਵੰਡ ਕਰੀ ਜਾਓ, ਸਾਡੀ ਸਿਰਦਰਦੀ ਉੱਥੇ ਘੱਟ ਜਾਊਗੀ।
ਜੀ। ਸ਼ੁਕਰੀਆ ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ। ਤੁਹਾਡਾ ਮੈਸੇਜ ਇਹ ਬਿਲਕੁਲ ਜਾਊਗਾ ਉਹਨਾਂ ਲੋਕਾਂ ਤੱਕ ਜਿਹੜੇ ਸੇਵਾ ਲੈ ਕੇ ਆਉਣੀ ਚਾਹੁੰਦੇ ਨੇ। ਤਾਂ ਇੱਕ ਵਾਰ ਫਿਰ ਅਸੀਂ ਤੁਹਾਨੂੰ ਕਮੇਟੀ ਵੱਲੋਂ ਇਹ ਬੇਨਤੀ ਕਰ ਦਿੰਦੇ ਹਾਂ ਕਿ ਜਿਨ੍ਹਾਂ ਨੇ ਵੀ ਹੜ੍ਹ ਪੀੜਤ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਨ੍ਹਾਂ ਨੇ ਵੀ ਸੇਵਾ ਲੈ ਕੇ ਆਉਣਾ, ਤਾਂ ਉਹ ਕਮੇਟੀ ਨਾਲ ਇੱਕ ਵਾਰ ਜ਼ਰੂਰ ਗੱਲ ਕਰ ਲਿਆ ਕਰੋ, ਜਿਹੜੇ ਨੰਬਰ ਅਸੀਂ ਤੁਹਾਨੂੰ ਦੇਵਾਂਗੇ ਕਿ ਕਿਹੜੀ ਚੀਜ਼ ਦੀ ਲੋੜ ਆ ਤੇ ਕਦੋਂ ਕਦੋਂ ਲੋੜ ਆ, ਉਦੋਂ ਹੀ ਆਇਓ। ਇਹ ਨਾ ਹੋਵੇ ਕਿ ਤੁਸੀਂ ਸਹੀ ਭਾਵਨਾ ਦੇ ਨਾਲ ਤਾਂ ਆਉਂਦੇ ਹੋ, ਇਹ ਨਾ ਹੋਵੇ ਕਿ ਤੁਹਾਡੀ ਸੇਵਾ ਇਹਨਾਂ ਦੇ ਲਈ ਇੱਥੇ ਆ ਕੇ ਸਮੱਸਿਆ ਬਣ ਜਾਂਦੀ ਆ, ਕਿਉਂਕਿ ਫਿਰ ਕਿਸ਼ਤੀਆਂ 'ਚ ਬੈਠਣ ਦੀ ਦੌੜ ਵੀ ਲੱਗ ਜਾਂਦੀ ਆ, ਵੀਡੀਓਜ਼ ਬਣਾਉਣ ਦੀ ਦੌੜ ਵੀ ਲੱਗ ਜਾਂਦੀ ਆ, ਤੇ ਦੂਜੇ ਪਾਸੇ ਗੱਲ ਇਹ ਵੀ ਹੋ ਜਾਂਦੀ ਹੈ ਜਿਹੜੇ ਪੀੜਤ ਨੇ ਉਹ ਰਹਿ ਜਾਂਦੇ ਨੇ, ਤੇ ਜਿਹੜੇ ਇੱਕ ਪਾਸੇ ਕੁਛ ਕੁ ਸ਼ਰਾਰਤੀ ਲੋਕ ਆ ਕੇ ਜਮ੍ਹਾਂਖੋਰੀ ਕਰਨ ਲੱਗੇ ਹੋਏ ਨੇ, ਉਹ ਆਪਣੇ ਘਰ ਭਰਨ ਤੇ ਲੱਗੇ ਹੋਏ ਨੇ ਤੇ ਫਿਰ ਉਹ ਆਪਣੇ ਮਨਸੂਬਿਆਂ 'ਚ ਕਾਮਯਾਬ ਹੋ ਰਹੇ ਨੇ। ਪਰ ਜਿਹੜਾ ਵੀ ਕਿਤੇ ਮਿਸਕਮਿਊਨੀਕੇਸ਼ਨ ਹੁੰਦਾ ਜਾਂ ਗੱਲਬਾਤ ਨਹੀਂ ਹੁੰਦੀ, ਆਪ ਮੁਹਾਰੇ ਲੋਕ ਆ ਰਹੇ ਆ, ਉਹਦੀ ਸਿਰਫ ਉਹ ਸੇਵਾ ਇਹ ਕਹਿੰਦੇ ਸਾਡੇ ਲਈ ਸਮੱਸਿਆ ਬਣ ਜਾਂਦੀ ਆ। ਤੇ ਜਿਹੜੀ ਜਿਹੜੀ ਵੀ ਸੇਵਾ ਦੀ ਇਹਨਾਂ ਨੂੰ ਲੋੜ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਜਿਹੜੀ ਵੀ ਉਹ ਸਰਪੰਚ ਸਾਹਿਬ ਨੇ ਬਖੂਬੀ ਦੱਸੀ ਆ, ਸਾਰੀਆਂ ਗੱਲਾਂ ਦੱਸੀਆਂ ਨੇ। ਤੇ ਜਿਹੜੇ ਵੀ ਨੰਬਰ ਅਸੀਂ ਇਸ ਵੇਲੇ ਸਕਰੀਨ ਤੇ ਫਲੈਸ਼ ਹੋ ਰਹੇ, ਜਿਹੜੇ ਵੀ ਨੰਬਰ ਅਸੀਂ ਸਰਪੰਚ ਸਾਹਿਬ ਦੇ ਤੁਹਾਨੂੰ ਦਿੱਤੇ ਨੇ ਜਾਂ ਹੋਰ ਕਮੇਟੀ ਦੇ ਵੀ ਨੰਬਰ ਦੇਵਾਂਗੇ, ਤਾਂ ਉਹਨਾਂ ਨਾਲ ਇੱਕ ਇੱਕ ਵਾਰੀ ਆਉਣ ਤੋਂ ਪਹਿਲਾਂ ਗੱਲ ਜ਼ਰੂਰ ਕਰ ਲਈ ਜਾਵੇ। ਤੁਹਾਡਾ ਧੰਨਵਾਦ।